ਲੋਕ ਗੀਤ ਪ੍ਰੇਮੀਆਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਅਸੀਂ ਹਰ ਰੋਜ਼ ਤੁਹਾਡਾ ਘਰ ਬੈਠਿਆਂ ਦਾ ਲੋਕ ਗੀਤਾਂ ਦੇ ਜ਼ਰੀਏ ਮਨੋਰੰਜਨ ਕਰਦੇ ਹਾਂ ਤੇ ਤੁਹਾਨੂੰ ਘਰ ਬੈਠਿਆਂ ਨੂੰ ਸੋਹਣੇ ਸੋਹਣੇ ਲੋਕ ਗੀਤ ਸੁਣਾਉਣੇ ਆ, ਤੇ ਤੁਸੀਂ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣ ਕੇ ਚੰਗਾ ਲੁਤਫ ਲੈਂਦੇ ਹੋ ਤੇ ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਹੋ, ਸਾਡਾ ਹੌਸਲਾ ਵਧਾਉਂਦੇ ਹੋ। ਅੱਜ ਫੇਰ ਅਸੀਂ ਤੁਹਾਡੇ ਹੌਸਲੇ ਦੀ ਬਦੌਲਤ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਉਮੀਦ ਕਰਦੇ ਹਾਂ ਕਿ ਅੱਜ ਵਾਲੇ ਲੋਕ ਗੀਤ ਨੂੰ ਵੀ ਤੁਸੀਂ ਭਰਵਾਂ ਹੁੰਗਾਰਾ ਦਓਗੇ, ਆਪ ਵੀ ਗਾਓਗੇ ਤੇ ਆਪਣੇ ਬੱਚਿਆਂ ਨੂੰ ਵੀ ਸਿਖਾਓਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਅੱਜ ਵਾਲੇ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਦੋ ਤਾਰੇ ਲਿਸ਼ਕਣ ਵੇ ਰਾਂਝਣਾ, ਰੰਗ ਮਹਿਲ ਦੀ ਮੋਰੀ। ਦੋ ਤਾਰੇ ਲਿਸ਼ਕਣ ਵੇ ਰਾਂਝਣਾ, ਰੰਗ ਮਹਿਲ ਦੀ ਮੋਰੀ। ਫੁੱਲ ਵਿਕਣੇ ਆਏ ਵੇ ਰਾਂਝਣਾ, ਸਵਾ ਰੁਪਈਆ ਜੋੜੀ, ਮੈਨੂੰ ਲੈ ਦੇ ਲੈ ਦੇ ਵੇ ਰਾਂਝਣਾ, ਮਾਂ ਆਪਣੀ ਤੋਂ ਚੋਰੀ, ਓ ਮਾਏ ਮੇਰੀ ਨੀ ਗੋਰੀਏ, ਸੱਸ ਲੱਗਦੀ ਏ ਤੇਰੀ, ਮੈਂ ਕੀਕਣ ਲੈ ਦਿਆਂ ਨੀ ਗੋਰੀਏ, ਮਾਂ ਕੋਲ ਖਲੋਤੀ ਮੇਰੀ। ਦੋ ਤਾਰੇ ਲਿਸ਼ਕਣ ਵੇ ਰਾਂਝਣਾ, ਰੰਗ ਮਹਿਲ ਦੀ ਮੋਰੀ। ਦੋ ਤਾਰੇ ਲਿਸ਼ਕਣ ਵੇ ਰਾਂਝਣਾ, ਰੰਗ ਮਹਿਲ ਦੀ ਮੋਰੀ। ਫੁੱਲ ਵਿਕਣੇ ਆਏ।
ਵੇ ਰਾਂਝਣਾ, ਸਵਾ ਰੁਪਈਏ ਜੋੜੀ ਮੈਨੂੰ ਲੈ ਦੇ ਲੈ ਦੇ ਵੇ ਰਾਂਝਣਾ, ਭੈਣ ਤੇਰੀ ਤੋਂ ਚੋਰੀ, ਉਹ ਭੈਣ ਹੈ ਮੇਰੀ ਨੀ ਗੋਰੀਏ, ਨਣਦ ਹੈ ਲੱਗਦੀ ਤੇਰੀ, ਮੈਂ ਕੀ ਕਣ ਲੈ ਦਿਆਨੀ ਗੋਰੀਏ, ਭੈਣ ਖੜੋਤੀ ਮੇਰੀ, ਦੋ ਤਾਰੇ ਲਿਸ਼ਕਣ ਵੇ ਰਾਂਝਣਾ, ਰੰਗ ਮਹਿਲ ਦੀ ਮੋਰੀ, ਦੋ ਤਾਰੇ ਲਿਸ਼ਕਣ ਵੇ ਰਾਂਝਣਾ, ਰੰਗ ਮਹਿਲ ਦੀ ਮੋਰੀ, ਫੁੱਲ ਵਿਕਣੇ ਆਏ ਵੇ ਰਾਂਝਣਾ, ਸਵਾ ਰੁਪਈਏ ਜੋੜੀ ਮੈਨੂੰ ਲੈ ਦੇ ਲੈ ਦੇ ਵੇ ਰਾਂਝਣਾ, ਭਾਬੋ ਤੇਰੀ ਤੋਂ ਚੋਰੀ, ਉਹ ਭਾਬੀ ਮੇਰੀ ਨੀ ਗੋਰੀਏ, ਲੱਗੇ ਜਠਾਣੀ ਤੇਰੀ, ਮੈਂ ਕੀ ਕਣ ਲੈ ਦਿਆਨੀ ਗੋਰੀਏ, ਭਾਬੋ ਕੋਲ ਖੜੋਤੀ ਮੇਰੀ, ਦੋ ਤਾਰੇ ਲਿਸ਼ਕਣ ਵੇ ਰਾਂਝਣਾ, ਰੰਗ ਮਹਿਲ ਦੀ ਮੋਰੀ, ਦੋ ਤਾਰੇ ਲਿਸ਼ਕਣ ਵੇ ਰਾਂਝਣਾ ਰੰਗ ਮਹਿਲ ਦੀ ਮੋਰੀ।
ਹਾਂਜੀ ਦੋਸਤੋ, ਇਹ ਸੀ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ। ਅੱਜ ਥੋੜੀ ਜਿਹੀ ਗਲੇ 'ਚ ਪ੍ਰੋਬਲਮ ਆ ਤੇ ਕੋਸ਼ਿਸ਼ ਕੀਤੀ ਕਿ ਸਹੀ ਤਰੀਕੇ ਦੇ ਨਾਲ ਨੇਪਰੇ ਚੜਾਇਆ ਜਾਵੇ, ਤੇ ਸਾਨੂੰ ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗੇਗਾ। ਜੇਕਰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।